ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਏ। ਸੋ ਗੁਰੂ ਸਾਹਿਬ ਕਹਿੰਦੇ ਨੇ ਕਿ ਪਾਣੀ ਹੀ ਜੀਵਨ ਹੈ। ਸੋ ਜੇ ਆਪਾਂ ਦੇਸ਼ ਪੰਜਾਬ ਦੀ ਗੱਲ ਕਰੀਏ, ਇਸ ਧਰਤੀ ਦਾ ਤਾਂ ਨਾਂ ਹੀ ਪਾਣੀਆਂ ਤੇ ਪਿਆ ਹੈ। ਸੋ ਇਸ ਧਰਤੀ ਉੱਪਰ ਵਗਦੇ ਦਰਿਆਵਾਂ 'ਚ ਜਾਂ ਜ਼ਮੀਨ ਹੇਠਲੇ ਪਾਣੀ ਨੂੰ ਸਦਾ ਹੀ ਪੀਣ ਯੋਗ ਸਮਝਿਆ ਗਿਆ ਹੈ ਤੇ ਅਸੀਂ ਖੂਹਾਂ ਦੇ ਵਿੱਚੋਂ ਮਿੱਠੇ ਪਾਣੀਆਂ ਦੀ ਗੱਲ ਅਕਸਰ ਕੀਤੀ ਹੈ। ਪਰ ਪਿਛਲੇ ਸਮਿਆਂ 'ਚ ਕੁਝ ਅਜਿਹਾ ਹੋਇਆ ਕਿ ਸਾਡੇ ਜਿਹੜੇ ਪਾਣੀ ਨੇ ਉਹਨਾਂ 'ਚ ਜ਼ਹਿਰਾਂ ਘੁਲ ਚੁੱਕੀਆਂ ਨੇ। ਇਹ ਸਾਡੇ ਜਿਹੜੇ ਦਰਿਆ ਨੇ ਜਾਂ ਸਾਡੇ ਜ਼ਮੀਨ ਹੇਠਲੇ ਜਿਹੜੇ ਪਾਣੀ ਨੇ, ਇਹ ਕਦੋਂ ਗੰਧਲੇ ਹੋਏ ਨੇ, ਕਿਉਂ ਹੋਏ ਨੇ, ਕਿਵੇਂ ਹੋਏ ਨੇ, ਇਹ ਸਾਰੀ ਗੱਲਬਾਤ ਕਰਦੇ ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ। ਵਗਦੀ ਏ ਰਾਵੀ ਪਰ ਤਰਸੇ ਚਨਾਬ ਨੂੰ, ਲੱਗੀ ਕੋਈ ਨਿਗਾਹ ਬੜੀ ਚੰਦਰੀ ਪੰਜਾਬ ਨੂੰ। ਸੋ ਜ਼ਮੀਨ ਵਾਲੇ ਪਾਣੀ ਦੀ ਗੱਲ ਆਪਾਂ ਬਾਅਦ ਚ ਕਰਦੇ ਹਾਂ, ਪਹਿਲਾਂ ਗੱਲ ਕਰਦੇ ਹਾਂ ਪੰਜਾਬ ਦੇ ਦਰਿਆਵਾਂ ਦੀ। ਸੋ ਪੰਜ ਦਰਿਆਵਾਂ ਦੀ ਧਰਤੀ ਜਿਹਦੇ ਚ ਅਜੇ ਵੀ ਢਾਈ ਕੁ ਦਰਿਆ ਮੌਜੂਦ ਨੇ, ਸਤਲੁਜ, ਰਾਵੀ ਤੇ ਬਿਆਸ। ਇਹ ਦਰਿਆ ਸਦਾ ਹੀ ਪੰਜਾਬੀਆਂ ਦੀ, ਪੰਜਾਬ ਦੀ ਲਾਈਫਲਾਈਨ ਰਹੇ ਨੇ। ਅੱਜ ਵੀ ਅਸੀਂ ਇਹਨਾਂ ਦਰਿਆਵਾਂ ਦੇ ਵਿੱਚੋਂ ਖੇਤੀ ਲਈ ਪਾਣੀ ਤੇ ਮਾਲਵੇ ਦੇ ਕਈ ਇਲਾਕਿਆਂ 'ਚ ਪੀਣ ਲਈ ਪਾਣੀ ਵੀ ਇਹਨਾਂ ਦਰਿਆਵਾਂ 'ਚੋਂ ਵਰਤਦੇ ਹਾਂ। ਸੋ ਇਹ ਦਰਿਆ ਸਾਡੀ ਲੋਕ ਧਾਰਾ ਦੇ ਵਿੱਚ ਸਾਡੇ ਨਾਲ ਉਵੇਂ ਚੱਲਦੇ ਆ ਜਿਵੇਂ ਸਾਡੀਆਂ ਨਾੜਾਂ ਦੇ ਵਿੱਚ ਖੂਨ ਚੱਲਦਾ ਹੈ। ਸੋ ਇਹਨਾਂ ਦਰਿਆਵਾਂ ਦੀਆਂ ਅਸੀਂ ਜਦੋਂ ਗੱਲਾਂ ਕਰਦੇ ਹਾਂ ਲੋਕ ਗੀਤਾਂ ਦੇ ਵਿੱਚ, ਤਾਂ ਸਾਡੇ ਇਹ ਦਰਿਆ ਸਾਨੂੰ ਪਾਵਨ ਨਜ਼ਰ ਆਉਂਦੇ ਨੇ, ਪਰ ਅੱਜ ਇਹ ਦਰਿਆ ਗੰਧਲ ਚੁੱਕੇ ਨੇ। ਇਹਨਾਂ ਦਰਿਆਵਾਂ ਦੇ ਵਿੱਚ ਅਸੀਂ ਜੋ ਕੁਛ ਸਿੱਟਿਆ, ਜੋ ਕੁਛ ਅਸੀਂ ਇਹਨਾਂ ਨਾਲ ਕੀਤਾ ਹੈ, ਉਹ ਵਾਕਿਆ ਇਤਿਹਾਸ ਲਿਖਿਆ ਜਾਊਗਾ। ਸੋ ਪਹਿਲਾਂ ਆਪਾਂ ਗੱਲ ਕਰਦੇ ਹਾਂ ਇਹਨਾਂ ਦਰਿਆਵਾਂ ਤੋਂ। ਇੱਕ ਰਿਪੋਰਟ ਹੈ ਕਿ ਜਿਹੜਾ ਸਿੰਗਾਪੁਰ ਦੇਸ਼ ਹੈ, ਕਿਉਂਕਿ ਉੱਥੇ ਪਾਣੀ ਦੀ ਬਹੁਤ ਕਿੱਲਤ ਹੈ, ਤਾਂ ਉਹ ਦੇਸ਼ ਜਿਹੜਾ ਉਹਨਾਂ ਦਾ ਸੀਵਰੇਜ ਹੈ, ਸੀਵਰੇਜ ਦੇ ਪਾਣੀ ਨੂੰ ਸੋਧ ਕੇ ਦੁਬਾਰਾ ਲੋਕਾਂ ਦੀਆਂ ਟੂਟੀਆਂ 'ਚ ਪਹੁੰਚਾਉਂਦਾ ਹੈ। ਸੋ ਲੋਕੀ ਆਪਣੀਆਂ ਟੂਟੀਆਂ 'ਚੋਂ ਉਹੀ ਸੀਵਰੇਜ ਦਾ ਸੋਧਿਆ ਹੋਇਆ ਪਾਣੀ ਦੁਬਾਰਾ ਪੀਂਦੇ ਨੇ। ਜਦੋਂ ਇਹ ਗੱਲ ਮੈਂ ਪੜ੍ਹੀ ਤਾਂ ਮੈਨੂੰ ਬੜੀ ਅਜੀਬ ਜਿਹੀ ਗੱਲ ਲੱਗੀ, ਕਿਉਂਕਿ ਸੀਵਰੇਜ ਨੂੰ ਜੋ ਤੁਸੀਂ ਤਸੱਵਰ ਕਰਦੇ ਹੋ ਤਾਂ ਤੁਸੀਂ ਸੋਚ ਹੀ ਨਹੀਂ ਸਕਦੇ ਕਿ ਕਦੇ ਇਹ ਪਾਣੀ ਤੁਹਾਡੇ ਪੀਣ ਵਾਲੇ ਗਲਾਸ 'ਚ ਵੀ ਆ ਸਕਦਾ ਹੈ। ਪਰ ਹੁਣ ਜਦੋਂ ਤੁਸੀਂ ਅਗਲੇ ਦੋ ਤਿੰਨ ਮਿੰਟ ਮੇਰੀ ਗੱਲਬਾਤ ਸੁਣੋਗੇ, ਤੁਹਾਨੂੰ ਇਹ ਗੱਲ ਸਾਫ਼ ਨਜ਼ਰ ਆਣੀ ਹੈ ਕਿ ਅਸੀਂ ਵੀ ਖਾਸ ਕਰਕੇ ਮਾਲਵੇ ਦਾ ਇਲਾਕਾ ਸੀਵਰੇਜ ਦਾ ਪਾਣੀ ਪੀ ਰਹੇ ਹਾਂ। ਸੋ ਜਿਹੜੀ ਇਹ ਸਾਰੀ ਕਹਾਣੀ ਹੈ ਦਰਿਆਵਾਂ ਦੇ ਪੋਲਿਊਟ ਹੋਣ ਦੀ, ਇਹਦੇ ਦੋ ਕਾਰਨ ਨੇ। ਪਹਿਲਾ ਹੈਗਾ ਜਿਹੜਾ ਮਨੁੱਖ ਦੁਆਰਾ ਪੈਦਾ ਕੀਤਾ ਗਿਆ ਸੀਵਰੇਜ, ਤੇ ਦੂਜਾ ਹੈਗਾ ਇੰਡਸਟਰੀਅਲ ਪੋਲਿਊਸ਼ਨ, ਜਿਹੜਾ ਕਿ ਫੈਕਟਰੀਆਂ ਦੁਆਰਾ, ਉਦਯੋਗਾਂ ਦੁਆਰਾ ਜਿਹੜਾ ਗੰਦਾ ਪਾਣੀ ਆ ਉਹ ਇਹਨਾਂ ਦਰਿਆਵਾਂ ਦੇ ਵਿੱਚ ਸੁੱਟਿਆ ਜਾਂਦਾ ਹੈ। ਦੁਨੀਆ ਦੇ ਅਲੱਗ-ਅਲੱਗ ਖੇਤਰਾਂ ਦੇ ਵਿੱਚ ਜਿਹੜਾ ਵੇਸਟ ਵਾਟਰ ਹੈ, ਜਿਹੜਾ ਕਿ ਖਰਾਬ ਪਾਣੀ ਆ, ਦਰਿਆਵਾਂ 'ਚ ਜਿਹੜਾ ਸੁੱਟਿਆ ਜਾਂਦਾ ਹੈ, ਉਹ ਕਈ ਜਗ੍ਹਾ 'ਤੇ ਜੇ ਪਾਣੀ ਨੂੰ ਸੁਧਾਰ ਕੇ ਸੁੱਟਿਆ ਜਾਂਦਾ ਹੈ, ਪਰ ਦੱਖਣੀ ਏਸ਼ੀਆ ਨੂੰ ਜੇ ਤੁਸੀਂ ਦੇਖੋ ਤਾਂ ਸਿਰਫ ਚੌਥਾ ਹਿੱਸਾ ਜਿਹੜਾ ਹੈਗਾ ਉਹ ਪਾਣੀ ਦਾ ਉਹ ਸਾਫ਼ ਕਰਕੇ ਦਰਿਆਵਾਂ 'ਚ ਸੁੱਟਿਆ ਜਾਂਦਾ, ਬਾਕੀ ਤਿੰਨ ਹਿੱਸੇ ਉਹ ਬਿਨਾਂ ਸਾਫ਼ ਕੀਤੇ ਤੋਂ ਹੀ ਦਰਿਆਵਾਂ ਦੇ ਵਿੱਚ ਸਿੱਟ ਦਿੱਤੇ ਜਾਂਦੇ ਆ। ਸੋ ਭਾਰਤ ਵੀ ਇਸ ਖਿੱਤੇ 'ਚ ਆਉਂਦਾ ਹੈ, ਸੋ ਸਾਡੀ ਕਹਾਣੀ ਵੀ ਉਹੀ ਹੈ।
ਸੋ ਪੰਜਾਬ 'ਚ ਵਾਪਸ ਆਉਣੇ ਆ, ਗੱਲ ਸ਼ੁਰੂ ਕਰਦੇ ਆ ਦਰਿਆਵਾਂ ਦੇ ਪੋਲਿਊਸ਼ਨ ਦੀ। ਸੋ ਪੰਜਾਬ ਦੇ ਵਿੱਚ ਜਿਹੜਾ ਸਤਲੁਜ ਦਰਿਆ ਉਹ ਸਭ ਤੋਂ ਜ਼ਿਆਦਾ ਪ੍ਰਦੂਸ਼ਿਤ ਹੋਇਆ। ਹਾਲਾਂਕਿ ਬਿਆਸ ਤੇ ਰਾਵੀ ਦੇ ਵਿੱਚ ਵੀ ਪ੍ਰਦੂਸ਼ਣ ਹੈਗਾ, ਪਰ ਆਪਾਂ ਅੱਜ ਗੱਲ ਸ਼ੁਰੂ ਕਰਦੇ ਹਾਂ ਸਤਲੁਜ ਤੋਂ। ਸੋ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਇੱਕ ਪੰਜਾਬ ਸਰਕਾਰ ਨੂੰ ਤਾਕੀਦਗੀ ਕੀਤੀ ਕਿ ਤੁਸੀਂ ਇਹ ਰਿਪੋਰਟ ਤਿਆਰ ਕਰੋ ਕਿ ਦਰਿਆਵਾਂ ਦੇ ਵਿੱਚ ਜਿਹੜਾ ਪੋਲਿਊਸ਼ਨ ਆ ਉਹ ਕਿਵੇਂ ਹੋ ਰਿਹਾ, ਕਿੱਥੋਂ ਹੋ ਰਿਹਾ ਤੇ ਕਿੰਨਾ ਕੁ ਹੋ ਰਿਹਾ। ਇਹ ਗੱਲ ਹੈਗੀ ਦੋ ਹਜ਼ਾਰ ਉੱਨੀ ਦੀ। ਸੋ ਰਿਪੋਰਟ ਕੁਝ ਸਾਲ ਪੁਰਾਣੀ ਹੈ। ਸੋ ਉਹਦੇ ਤਹਿਤ ਪੰਜਾਬ ਸਰਕਾਰ ਦੇ ਕੁਝ ਅਦਾਰੇ ਹੋ ਗਏ, ਸੈਂਟਰ ਸਰਕਾਰ ਦੇ ਕੁਝ ਅਦਾਰੇ ਹੋ ਗਏ, ਉਹਨਾਂ ਨੇ ਇੱਕ ਰਿਪੋਰਟ ਤਿਆਰ ਕੀਤੀ ਹੈ। ਉਸ ਰਿਪੋਰਟ ਦੇ ਵਿੱਚੋਂ ਕੁਝ ਅੰਕੜੇ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਿਆ। ਸੋ ਪਹਿਲਾਂ ਗੱਲ ਕਰਦੇ ਹਾਂ ਸੀਵਰੇਜ ਦਾ ਜਿਹੜਾ ਪੋਲਿਊਸ਼ਨ ਹੈ ਦਰਿਆਵਾਂ ਦੇ ਵਿੱਚ। ਸੋ ਜੇ ਆਪਾਂ ਸਤਲੁਜ ਦੀ ਗੱਲ ਕਰੀਏ ਤਾਂ ਸਤਲੁਜ ਦੇ ਵਿੱਚ ਸਾਰੇ ਪੰਜਾਬ ਦੇ ਵਿੱਚੋਂ ਤੀਹ ਡਰੇਨਾਂ ਦਾ ਜਿਹੜਾ ਪਾਣੀ ਹੈਗਾ ਉਹ ਦਰਿਆ ਦੇ ਵਿੱਚ ਆ ਕੇ ਡਿੱਗਦਾ ਹੈ। ਤੇ ਕਈ ਜਿਹੜੇ ਵੱਡੇ ਵੱਡੇ ਸ਼ਹਿਰ ਨੇ, ਲੁਧਿਆਣਾ ਹੋ ਗਿਆ, ਜਲੰਧਰ ਹੋ ਗਿਆ, ਫਿਲੌਰ ਹੋ ਗਿਆ, ਨਵਾਂ ਸ਼ਹਿਰ ਹੋ ਗਿਆ, ਈਵਨ ਮਾਲਵੇ ਦੇ ਕੁਝ ਸ਼ਹਿਰ ਜਿਹੜੇ ਆ ਜਿਹੜੇ ਦੂਰ ਨਜ਼ਰ ਆਉਂਦੇ ਨੇ, ਪਰ ਉਹਨਾਂ ਦਾ ਜਿਹੜਾ ਸੀਵਰੇਜ ਆ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਦਰਿਆ ਦੇ ਵਿੱਚ ਜਾ ਕੇ ਡਿੱਗਦਾ ਹੈ। ਹਾਲਾਂਕਿ ਜਿਹੜਾ ਸੀਵਰੇਜ ਹੈਗਾ ਉਹਨੂੰ ਟਰੀਟ ਕਰਕੇ ਦਰਿਆ ਦੇ ਵਿੱਚ ਸੁੱਟਣਾ ਹੁੰਦਾ ਤੇ ਕਈ ਸ਼ਹਿਰ ਅਜਿਹਾ ਕਰਦੇ ਵੀ ਨੇ, ਪਰ ਟੋਟਲ ਇਹਨਾਂ ਨੇ ਨਿਸ਼ਾਨਦੇਹੀ ਕੀਤੀ ਹੈ ਕਿ ਚੁਰੰਜਾ ਸ਼ਹਿਰ ਜਾਂ ਕਸਬੇ ਨੇ ਜਿਹੜੇ ਸੀਵਰੇਜ ਇਸ ਦਰਿਆ ਸੁੱਟਦੇ ਨੇ। ਉਹਨਾਂ ਦੇ ਵਿੱਚੋਂ ਛੱਬੀਆਂ ਦੇ ਵਿੱਚ ਜਿਹੜੇ ਆ ਉਹ ਸੀਵਰੇਜ ਟਰੀਟਮੈਂਟ ਪਲਾਂਟ ਲੱਗੇ ਹੋਏ ਨੇ, ਤਿੰਨ ਦੇ ਵਿੱਚ ਜਿਹੜੇ ਉਹ ਪਾਰਸ਼ਲ ਲੱਗੇ ਹੋਏ ਜਿਹੜੇ ਕਿ ਪੂਰਾ ਕੰਮ ਨਹੀਂ ਕਰਦੇ, ਤੇ ਬਾਕੀ ਪੱਚੀਆਂ 'ਚ ਸੀਵਰੇਜ ਟਰੀਟ ਕਰਨ ਵਾਸਤੇ ਕੋਈ ਪਲਾਂਟ ਹੀ ਨਹੀਂ ਹੈਗਾ। ਸੋ ਉਹਨਾਂ ਦਾ ਸੀਵਰੇਜ ਬਿਨਾਂ ਕਿਸੇ ਟਰੀਟਮੈਂਟ ਤੋਂ ਅਣਸੋਧਿਆ ਜਿਹੜਾ ਪਾਣੀ ਆ ਉਹ ਦਰਿਆ ਦੇ ਵਿੱਚ ਸਿੱਧਾ ਮਿਲ ਰਿਹਾ। ਸੋ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਤੁਸੀਂ ਜਿਹੜਾ ਪਾਣੀ ਦਰਿਆਵਾਂ 'ਚੋਂ ਤੁਹਾਡੇ ਘਰਾਂ 'ਚ ਪਹੁੰਚਦਾ ਹੈ ਨਹਿਰਾਂ ਰਾਹੀਂ, ਵਾਟਰ ਵਰਕਸ ਰਾਹੀਂ, ਉਹ ਕਿੰਨਾ ਕੁ ਸਾਫ਼ ਹੋ ਸਕਦਾ ਹੈ। ਹਾਲਾਂਕਿ ਚਲੋ ਵਾਟਰ ਵਰਕਸ ਦੇ ਵਿੱਚ ਉਹਨੂੰ ਕੁਝ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸੋ ਸਤਲੁਜ ਦੇ ਵਿੱਚ ਲਗਭਗ ਅੱਧੇ ਕੁ ਕਸਬੇ ਉਹ ਅਨਟਰੀਟਡ ਜਿਹੜਾ ਹੈਗਾ ਸੀਵਰੇਜ ਪਾਣੀ ਦੇ ਵਿੱਚ ਸੁੱਟਦੇ ਆ। ਉਸ ਤੋਂ ਬਾਅਦ 'ਚ ਟ੍ਰਿਬਿਊਨ ਅਖਬਾਰ ਦੀ ਰਿਪੋਰਟ ਆ ਦੋ ਹਜ਼ਾਰ ਬਾਈ ਦੀ ਕਿ ਪੰਜਾਬ ਦੇ ਵਿੱਚ ਟੋਟਲ ਇੱਕ ਸੌ ਬੱਤੀ ਸੀਵਰੇਜ ਟਰੀਟਮੈਂਟ ਪਲਾਂਟ ਨੇ ਅਲੱਗ-ਅਲੱਗ ਸ਼ਹਿਰਾਂ ਤੇ ਕਸਬਿਆਂ ਦੇ ਵਿੱਚ, ਤੇ ਉਹ ਕਾਫੀ ਜਿਹੜਾ ਹੈਗਾ ਸੀਵਰੇਜ ਨੂੰ ਟਰੀਟ ਕਰਦੇ ਆ, ਪਰ ਅਜੇ ਵੀ ਜਿੰਨਾ ਸੀਵਰੇਜ ਅਸੀਂ ਪ੍ਰੋਡਿਊਸ ਕਰਦੇ ਹਾਂ ਤੇ ਜਿੰਨਾ ਅਸੀਂ ਟਰੀਟ ਕਰਦੇ ਹਾਂ ਉਹਦੇ 'ਚ ਕਾਫੀ ਗੈਪ ਹੈ। ਸੋ ਇਹਦਾ ਮਤਲਬ ਇਹ ਹੈਗਾ ਕਿ ਅਸੀਂ ਬਹੁਤਾ ਜਿਹੜਾ ਸੀਵਰੇਜ ਆ ਉਹ ਅਨਟਰੀਟਡ ਹੀ ਇਸ ਦਰਿਆ ਦੇ ਵਿੱਚ ਸੁੱਟਦੇ ਹਾਂ। ਸੋ ਹੁਣ ਗੱਲ ਕਰਦੇ ਹਾਂ ਇੰਡਸਟਰੀਅਲ ਪੋਲਿਊਸ਼ਨ ਦੀ। ਸੋ ਜਿਹੜੀਆਂ ਫੈਕਟਰੀਆਂ ਨੇ, ਉਦਯੋਗ ਨੇ, ਇਹ ਕਿਵੇਂ ਗੰਦਾ ਪਾਣੀ ਇਹਨਾਂ ਦਰਿਆਵਾਂ ਦੇ ਵਿੱਚ ਸੁੱਟਦੀਆਂ ਨੇ। ਸੋ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀ ਇਸੇ ਰਿਪੋਰਟ 'ਚ ਦੱਸਿਆ ਗਿਆ ਹੈ ਕਿ ਸਤਲੁਜ ਦਰਿਆ ਦੇ ਵਿੱਚ ਲਗਭਗ ਚੌਵੀ ਸੌ ਅਲੱਗ-ਅਲੱਗ ਫੈਕਟਰੀਆਂ ਨੇ ਜਿਹੜਾ ਆਪਣਾ ਪਾਣੀ ਇਸ ਦਰਿਆ ਦੇ ਵਿੱਚ ਵਹਾਉਂਦੀਆਂ ਨੇ। ਇਹਨਾਂ ਚੌਵੀ ਸੌ ਫੈਕਟਰੀਆਂ ਦੇ ਵਿੱਚੋਂ ਨੱਬੇ ਪ੍ਰਤੀਸ਼ਤ ਤੋਂ ਜ਼ਿਆਦਾ ਫੈਕਟਰੀਆਂ ਇਕੱਲੇ ਲੁਧਿਆਣੇ ਸ਼ਹਿਰ 'ਚ ਨੇ। ਸੋ ਜਿਵੇਂ ਕਿ ਆਪਾਂ ਬਹੁਤੇ ਜਾਣਦੇ ਹਾਂ, ਪਿਛਲੇ ਦਿਨਾਂ 'ਚ ਤੁਸੀਂ ਸੁਣਿਆ ਵੀ ਹੋਣਾ ਹੈ, ਬੁੱਢੇ ਨਾਲੇ ਦਾ ਜਿਹੜਾ ਮੋਰਚਾ ਲੱਗਿਆ ਕਾਲੇ ਪਾਣੀ ਨੂੰ ਲੈ ਕੇ। ਲੁਧਿਆਣੇ ਸ਼ਹਿਰ ਦੇ ਵਿੱਚ ਡਾਈਂਗ ਇੰਡਸਟਰੀ ਤੇ ਇਲੈਕਟ੍ਰੋਪਲੇਟਿੰਗ ਇੰਡਸਟਰੀ ਦੋ ਮੇਨ ਇੰਡਸਟਰੀਆਂ ਨੇ ਜਿਹੜੀਆਂ ਆਪਣਾ ਜਿਹੜਾ ਵੇਸਟ ਵਾਟਰ ਹੈ, ਗੰਦਾ ਪਾਣੀ ਇਹਨਾਂ ਦਰਿਆਵਾਂ ਦੇ ਵਿੱਚ ਸੁੱਟਦੇ ਨੇ।
ਹਾਲਾਂਕਿ ਕਾਨੂੰਨ ਤਹਿਤ ਉਹਨਾਂ ਨੂੰ ਇਹ ਪਾਣੀ ਸੋਧ ਕੇ ਸਿੱਟਣਾ ਉਹਨਾਂ ਦਾ ਬਣਦਾ ਹੈ, ਪਰ ਕਈ ਵਾਰੀ ਜਿਹੜਾ ਇਹ ਕੰਪਲਾਇੰਸ ਹੈ ਉਹ ਨਹੀਂ ਮੰਨਿਆ ਜਾਂਦਾ ਹੈ ਤੇ ਜਿਹੜਾ ਪਾਣੀ ਆ ਉਹ ਅਨਟਰੀਟਡ ਹੀ ਦਰਿਆ ਦੇ ਵਿੱਚ ਸੁੱਟਿਆ ਜਾਂਦਾ ਹੈ। Punjab ਪੋਲਿਊਸ਼ਨ ਕੰਟਰੋਲ ਬੋਰਡ ਨੇ ਇੱਕ ਸਰਵੇ ਕੀਤਾ ਦੋ ਹਜ਼ਾਰ ਅਠਾਰਾਂ ਦੇ ਵਿੱਚ, ਜਿਵੇਂ ਆਪਾਂ ਕਹਿੰਦੇ ਹਾਂ ਕਿ ਛਾਪੇ ਮਾਰੇ, ਤਾਂ ਜਿਹੜੀਆਂ ਡਾਈਂਗ ਇੰਡਸਟਰੀ ਸੀਗੀਆਂ ਉਹਨਾਂ 'ਚ ਚੌਂਹਠ ਯੂਨਿਟ ਉਹਨਾਂ ਨੇ ਦੇਖੇ ਕਿ ਇਹਨਾਂ ਦਾ ਪਾਣੀ ਜਿਹੜਾ ਸੁੱਟਿਆ ਜਾ ਰਿਹਾ ਉਹ ਸਹੀ ਹੈ ਕਿ ਗਲਤ ਹੈ। ਤਾਂ ਉਹਨਾਂ ਨੇ ਇਹ ਦੇਖਿਆ ਕਿ ਉਹਨਾਂ ਦੇ ਵਿੱਚੋਂ ਇਕੱਤੀ ਜਿਹੜੀਆਂ ਕੰਪਨੀਆਂ ਸੀਗੀਆਂ, ਇਕੱਤੀ ਜਿਹੜੀਆਂ ਫੈਕਟਰੀਆਂ ਸੀਗੀਆਂ, ਉਹ ਬਿਨਾਂ ਟਰੀਟ ਕੀਤੇ ਪਾਣੀ ਹੀ ਇਸ ਦਰਿਆ ਦੇ ਵਿੱਚ ਸੁੱਟ ਰਹੀਆਂ ਨੇ। ਤੇ ਇਹਨਾਂ ਇਕੱਤੀ ਫੈਕਟਰੀਆਂ 'ਚ ਵੱਡੇ ਵੱਡੇ ਨਾਂ ਆਉਂਦੇ ਨੇ। ਇਹਨਾਂ ਫੈਕਟਰੀਆਂ ਦੇ ਵਿੱਚੋਂ ਕਈ ਖਤਰਨਾਕ ਜਿਹੜੇ ਰਸਾਇਣ ਨੇ, ਤੱਤ ਨੇ, ਉਹ ਨਿਕਲਦੇ ਨੇ, ਖਾਸ ਕਰਕੇ ਜਿਹੜੇ ਹੈਵੀ ਮੈਟਲਸ ਨੇ। ਸੋ ਜਿਹੜੀ ਇਲੈਕਟ੍ਰੋਪਲੇਟਿੰਗ ਦੀ ਇੰਡਸਟਰੀ ਆ, ਉਹਦੇ ਵਿੱਚੋਂ ਅਕਸਰ ਲੈਡ, ਕ੍ਰੋਮੀਅਮ, ਨਿਕਲ, ਕੈਡਮੀਅਮ, ਇਹ ਜਿਹੜੀ ਹੈਵੀ ਮੈਟਲਸ ਨੇ ਇਹ ਨਿਕਲਦੀਆਂ ਨੇ। ਜਦੋਂ ਇਹਨਾਂ ਨੂੰ ਬਿਨਾਂ ਟਰੀਟ ਕੀਤੇ ਪਾਣੀ 'ਚ ਸਿੱਟ ਦਿੱਤਾ ਜਾਂਦਾ ਤੇ ਇਹ ਪਾਣੀ 'ਚ ਘੁਲ ਜਾਂਦੀਆਂ ਨੇ ਤੇ ਇਹ ਬਾਅਦ ਦੇ ਵਿੱਚ ਕਈ ਸਿਹਤ ਸਮੱਸਿਆਵਾਂ ਦਾ ਕਾਰਨ ਬਣ ਸਕਦੀਆਂ ਨੇ। ਇਹਨਾਂ 'ਚੋਂ ਕੁਝ ਤੱਤ ਜਿਹੜੇ ਆ ਉਹ ਕੈਂਸਰ ਦੇ ਨਾਲ ਵੀ ਲਿੰਕਡ ਨੇ। ਬੁੱਢੇ ਨਾਲੇ ਦੇ ਨਾਲ ਨਾਲ ਇਹ ਵੀ ਦੇਖਿਆ ਗਿਆ ਹੈ ਕਿ ਜੇ ਤੁਸੀਂ ਦੋ ਦੋ ਸੌ ਮੀਟਰ ਤੱਕ ਜੇ ਕੋਈ ਨਲਕਾ ਵੀ ਲਾ ਲਓ ਤਾਂ ਨਲਕੇ ਦੇ ਵਿੱਚੋਂ ਹੇਠਲੇ ਪਾਣੀ ਦੇ ਵਿੱਚੋਂ ਵੀ ਹੈਵੀ ਮੈਟਲਸ ਨਿਕਲ ਰਹੀਆਂ, ਕਿਉਂਕਿ ਬੁੱਢੇ ਨਾਲੇ ਦੇ ਵਿੱਚ ਬਹੁਤ ਚਿਰ ਤੋਂ ਗੰਦਾ ਪਾਣੀ ਵਹਿ ਰਿਹਾ ਤੇ ਉਹ ਪਾਣੀ ਹੌਲੀ-ਹੌਲੀ ਜੀਰ ਕੇ ਧਰਤੀ ਵਾਲੇ ਪਾਣੀ ਨਾਲ ਮਿਲ ਚੁੱਕਿਆ ਹੈ। ਇਹਨਾਂ ਦਰਿਆਵਾਂ ਦੇ ਪੋਲਿਊਸ਼ਨ ਬਾਰੇ ਹੁਣ ਬਹੁਤ ਖੋਜ ਰਿਪੋਰਟਾਂ ਪਬਲਿਸ਼ ਹੋ ਚੁੱਕੀਆਂ ਨੇ। ਮੈਂ ਤੁਹਾਨੂੰ ਸਿਰਫ ਇੱਕ ਰਿਪੋਰਟ ਦਿਖਾਉਣਾ, ਦੋ ਹਜ਼ਾਰ ਤੇਈ ਦੀ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਪੰਜਾਬ ਦੇ ਅਲੱਗ-ਅਲੱਗ ਦਰਿਆਵਾਂ ਦੇ ਵਿੱਚ ਉਹਨਾਂ ਨੇ ਸੈਂਪਲ ਲਏ ਨੇ ਤੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਕਿੱਥੇ ਪਾਣੀ ਪੀਣ ਯੋਗ ਹੈ ਤੇ ਕਿੱਥੇ ਪਾਣੀ ਪੀਣ ਯੋਗ ਨਹੀਂ ਹੈਗਾ। ਸੋ ਜੇ ਤੁਸੀਂ ਨਾਲ ਦਿੱਤੇ ਨਕਸ਼ੇ ਨੂੰ ਦੇਖੋ, ਜਿਹੜਾ ਲਾਲ ਰੰਗ ਹੈ ਉਹਦਾ ਮਤਲਬ ਹੈਗਾ ਕਿ ਉਹ ਪਾਣੀ ਪੀਣ ਯੋਗ ਨਹੀਂ ਹੈਗਾ। ਜਿਹੜਾ ਹੈਗਾ ਸੰਤਰੀ ਰੰਗ ਉਹ ਥੋੜ੍ਹਾ ਬਹੁਤਾ ਠੀਕ ਹੈ, ਜਿਹੜਾ ਅਸਲ 'ਚ ਹਰਾ ਰੰਗ ਹੈ ਉਹ ਵਧੀਆ ਪਾਣੀ ਮੰਨਿਆ ਜਾਣਾ ਚਾਹੀਦਾ ਹੈ। ਸੋ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਵਿੱਚ ਕਿਸੇ ਵੀ ਦਰਿਆ ਦੇ ਵਿੱਚ ਕੋਈ ਹਰਾ ਰੰਗ ਨਹੀਂ ਹੈਗਾ, ਸਤਲੁਜ ਤਾਂ ਸਾਰਾ ਹੀ ਲਾਲ ਹੋਇਆ ਪਿਆ। ਸੋ ਜੇ ਡਰਿੰਕਿੰਗ ਵਾਟਰ ਦੇ ਆਪਾਂ ਐਂਗਲ ਤੋਂ ਦੇਖੀਏ ਤਾਂ ਇਹਨਾਂ ਦਰਿਆਵਾਂ ਦਾ ਜਿਹੜਾ ਪਾਣੀ ਆ ਹੁਣ ਉਹ ਪੀਣ ਯੋਗ ਨਹੀਂ ਹੈਗਾ। ਦੋ ਹਜ਼ਾਰ ਚੌਵੀ ਦੀ ਇੱਕ ਰਿਪੋਰਟ ਹੈ ਟ੍ਰਿਬਿਊਨ ਦੀ ਫਿਰ ਕਿ ਪੰਜਾਬ ਸਰਕਾਰ ਨੇ ਨਿਸ਼ਾਨਦੇਹੀ ਕੀਤੀ ਹੈ ਕਿ ਬਾਰਾਂ ਸੌ ਤੇਈ ਅਲੱਗ-ਅਲੱਗ ਇਹੋ ਜਿਹੇ ਸੋਰਸ ਨੇ ਜਿਹੜੇ ਦਰਿਆ ਦੇ ਵਿੱਚ ਸਿੱਧਾ ਜਿਹੜਾ ਹੈਗਾ ਪੋਲਿਊਸ਼ਨ ਕਰ ਰਹੇ ਆ। ਉਹਨਾਂ ਅਦਾਰਿਆਂ ਦੀ ਨਿਸ਼ਾਨਦੇਹੀ ਵੀ ਕੀਤੀ ਗਈ ਹੈ। ਅਲੱਗ-ਅਲੱਗ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਨੂੰ ਇਹ ਚਿੱਠੀਆਂ ਵੀ ਗਈਆਂ ਨੇ ਕਿ ਤੁਸੀਂ ਇਹਨਾਂ ਬਾਰੇ ਸਾਨੂੰ ਇਹਨਾਂ ਤੇ ਕਾਰਵਾਈ ਕਰੋ ਤੇ ਸਾਨੂੰ ਇਹਦੇ ਬਾਰੇ ਰਿਪੋਰਟ ਬੈਕ ਕਰੋ, ਪਰ ਕੁਝ ਹੋਇਆ ਜਾਂ ਨਹੀਂ ਹੋਇਆ ਇਹਦੇ ਬਾਰੇ ਕੋਈ ਖਬਰ ਨਹੀਂ।
ਸੋ ਹੁਣ ਗੱਲ ਕਰਦੇ ਹਾਂ ਜ਼ਮੀਨੀ ਪਾਣੀ ਬਾਰੇ। ਸੋ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਜ਼ਮੀਨੀ ਪਾਣੀ ਜਿਹੜਾ ਉਹ ਪੀਣ ਯੋਗ ਰਿਹਾ ਹੈ। ਨਲਕਿਆਂ ਦਾ ਪਾਣੀ, ਟਿਊਬਵੈਲਸ ਦਾ ਪਾਣੀ ਲੋਕ ਆਮ ਪੀਂਦੇ ਰਹੇ ਨੇ। ਇੱਥੋਂ ਤੱਕ ਕਿ ਜਿਹੜਾ ਪੰਜਾਬ ਦਾ ਜਲ ਸਪਲਾਈ ਮਹਿਕਮਾ ਹੈ, ਉਹ ਵੀ ਪੰਜਾਬ ਦੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਟਿਊਬਵੈਲਸ ਦਾ ਪਾਣੀ ਜਿਹੜਾ ਸੋਧ ਕੇ ਲੋਕਾਂ ਦੇ ਘਰਾਂ 'ਚ ਪਹੁੰਚਾਉਂਦਾ ਹੈ। ਪਰ ਮਾਲਵੇ ਦੇ ਕੁਝ ਜ਼ਿਲ੍ਹੇ ਜਿੱਥੇ ਧਰਤੀ ਹੇਠਲਾ ਪਾਣੀ ਖਾਰਾ ਹੈ, ਉਹ ਪੀਣ ਯੋਗ ਨਹੀਂ ਹੈਗਾ। ਸੋ ਉੱਥੇ ਜਿਹੜਾ ਨਹਿਰਾਂ ਦਾ ਪਾਣੀ ਹੈਗਾ, ਦਰਿਆਵਾਂ 'ਚੋਂ ਜਿਹੜੀ ਨਹਿਰਾਂ ਨਿਕਲੀਆਂ ਨੇ ਉਹਨਾਂ ਦਾ ਪਾਣੀ ਅਲੱਗ-ਅਲੱਗ ਪਿੰਡਾਂ ਦੇ ਵਿੱਚ ਵਾਟਰ ਵਰਕਸ ਤੱਕ ਪਹੁੰਚਦਾ ਹੈ ਤੇ ਫਿਰ ਉਸ ਤੋਂ ਬਾਅਦ 'ਚ ਉਹ ਘਰਾਂ 'ਚ ਪਹੁੰਚਦਾ ਹੈ। ਜੇ ਸਮੇਂ 'ਚ ਥੋੜ੍ਹਾ ਜਿਹਾ ਪਿੱਛੇ ਚਲੇ ਜਾਈਏ ਤਾਂ ਪੰਜਾਬ ਦੇ ਬਹੁਤੇ ਇਲਾਕਿਆਂ ਦੇ ਵਿੱਚ ਲੋਕ ਅਕਸਰ ਹੀ ਜ਼ਮੀਨੀ ਪਾਣੀ ਬਿਨਾਂ ਕਿਸੇ ਸੋਚ ਵਿਚਾਰ ਤੋਂ ਪੀ ਲੈਂਦੇ ਸਨ। ਹਾਂ, ਕਦੇ-ਕਦੇ ਡਾਕਟਰ ਇਹ ਜ਼ਰੂਰ ਕਹਿੰਦੇ ਸੀ ਕਿ ਤੁਹਾਡੇ ਜਿਹੜੇ ਦੰਦ ਨੇ ਉਹ ਇਸ ਕਰਕੇ ਪੀਲੇ ਪੈ ਰਹੇ ਆ ਕਿਉਂਕਿ ਪਾਣੀ ਦੇ ਵਿੱਚ ਫਲੋਰਾਈਡ ਜ਼ਿਆਦਾ ਹੈ। ਸੋ ਪੰਜਾਬ ਦੇ ਪਾਣੀਆਂ ਦੇ ਵਿੱਚ ਫਲੋਰਾਈਡ ਦੀ ਗੱਲ ਜ਼ਰੂਰ ਕੀਤੀ ਗਈ ਸੀ, ਪਰ ਹੋਰ ਕਿਸੇ ਤੱਤ ਬਾਰੇ ਲੋਕਾਂ ਨੇ ਬਹੁਤਾ ਸੁਣਿਆ ਨਹੀਂ ਸੀ। ਦੋ ਹਜ਼ਾਰ ਨੌ ਦੇ ਵਿੱਚ ਬਾਬਾ ਫਰੀਦ ਮੈਡੀਕਲ ਯੂਨੀਵਰਸਿਟੀ ਦੇ ਵਿੱਚ ਰਿਟਾਰਡਡ ਬੱਚਿਆਂ ਦੀ ਜਦੋਂ ਐਗਜ਼ਾਮੀਨੇਸ਼ਨ ਹੋਇਆ ਤਾਂ ਉਹਨਾਂ ਦੇ ਵਿੱਚ, ਉਹਨਾਂ ਦੇ ਸੈਂਪਲਾਂ ਦੇ ਵਿੱਚ ਯੂਰੇਨੀਅਮ ਪਾਇਆ ਗਿਆ। ਹਰ ਕੋਈ ਹੈਰਾਨ ਸੀ ਕਿ ਪੰਜਾਬ ਦੇ ਵਿੱਚ ਯੂਰੇਨੀਅਮ ਕਿੱਥੋਂ ਆਇਆ। ਸੋ ਯੂਰੇਨੀਅਮ ਇੱਕ ਤੱਤ ਹੈ ਜਿਹੜਾ ਪਾਣੀ ਨੂੰ ਖਰਾਬ ਕਰਦਾ। ਅਜਿਹੇ ਹੋਰ ਕਈ ਤੱਤ ਨੇ ਜਿਨ੍ਹਾਂ ਬਾਰੇ ਆਪਾਂ ਅੱਜ ਗੱਲ ਕਰਨੀ ਹੈ। ਮੈਂ ਅੱਜ ਕੁਝ ਨਿਚੋੜ ਤੁਹਾਡੇ ਸਾਹਮਣੇ ਪੇਸ਼ ਕਰਦਾ ਹਾਂ ਕਿ ਪਿਛਲੇ ਪੰਦਰਾਂ ਵੀਹ ਸਾਲ ਦੀ ਜਿਹੜੀ ਖੋਜ ਆ ਉਹ ਕੀ ਕਹਿੰਦੀ ਹੈ ਕਿ ਸਾਡੇ ਪਾਣੀ ਵਿੱਚ ਕੀ ਕੁਝ ਰਲਿਆ ਹੈ। ਸੋ ਆਪਾਂ ਦੇਖਦੇ ਹਾਂ। ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਜਿਹੜਾ ਸੈਂਟਰਲ ਗਰਾਊਂਡ ਵਾਟਰ ਬੋਰਡ ਹੈ, ਉਹ ਕੇਂਦਰ ਸਰਕਾਰ ਦਾ ਇੱਕ ਅਦਾਰਾ ਹੈ। ਉਹ, ਉਹ ਪੰਜਾਬ ਦੇ ਵਿੱਚੋਂ ਕਈ ਜਗ੍ਹਾਵਾਂ ਤੋਂ ਸੈਂਪਲ ਲੈਂਦੇ ਨੇ ਤੇ ਦੇਖਦੇ ਆ ਕਿ ਸਾਡੇ ਪਾਣੀ ਦੀ ਕੁਆਲਿਟੀ ਕਿਹੋ ਜਿਹੀ ਹੈ। ਸੋ ਉਹਨਾਂ ਦੀ ਇੱਕ ਸਟੱਡੀ ਜਿਹੜੀ ਦੋ ਹਜ਼ਾਰ ਤੇਈ ਦੇ ਵਿੱਚ ਉਹਨਾਂ ਨੇ ਕੰਪਾਈਲ ਕੀਤੀ ਹੈ, ਉਹਦੇ ਤੋਂ ਵੇਖਦੇ ਹਾਂ ਕਿ ਸਾਡੇ ਪਾਣੀ ਦੇ ਵਿੱਚ ਕੀ ਕੁਝ ਰਲਿਆ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਫਲੋਰਾਈਡ ਦੀ। ਸੋ ਜੇ ਇੱਕ ਲੀਟਰ ਪਾਣੀ ਦੇ ਵਿੱਚ ਡੇਢ ਮਿਲੀਗ੍ਰਾਮ ਤੋਂ ਜ਼ਿਆਦਾ ਫਲੋਰਾਈਡ ਹੋ ਜਾਏ ਤਾਂ ਉਹ ਸਿਹਤ ਲਈ ਨੁਕਸਾਨਦਾਇਕ ਹੁੰਦਾ ਹੈ। ਸੋ ਸੈਂਟਰਲ ਗਰਾਊਂਡ ਵਾਟਰ ਬੋਰਡ ਨੇ ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਇਹ ਮੁਆਇਨਾ ਕੀਤਾ ਤਾਂ ਉਹਨਾਂ ਨੇ ਇਹ ਦੇਖਿਆ ਕਿ ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਫਲੋਰਾਈਡ ਦੀ ਜਿਹੜੀ ਮਾਤਰਾ ਉਹ ਡੇਢ ਮਿਲੀਗ੍ਰਾਮ ਤੋਂ ਜ਼ਿਆਦਾ ਹੈ। ਸੋ ਬਠਿੰਡਾ, ਮਾਨਸਾ, ਮੁਕਤਸਰ ਸਾਹਿਬ, ਫਾਜ਼ਿਲਕਾ ਤੇ ਤਰਨਤਾਰਨ ਦੇ ਕੁਝ ਸੈਂਪਲ ਨੇ ਜਿੱਥੇ ਫਲੋਰਾਈਡ ਦੀ ਮਾਤਰਾ ਜ਼ਿਆਦਾ ਪਾਈ ਗਈ ਹੈ। ਤੁਸੀਂ ਨਾਲ ਦਿੱਤੇ ਨਕਸ਼ੇ 'ਚ ਵੀ ਦੇਖ ਸਕਦੇ ਹੋ। ਪਰ ਬਾਕੀ ਪੰਜਾਬ ਦੇ ਵਿੱਚ ਅਜੇ ਫਲੋਰਾਈਡ ਦੀ ਬਹੁਤੀ ਕੋਈ ਸਮੱਸਿਆ ਨਹੀਂ ਹੈਗੀ। ਦੂਜਾ ਤੱਤ ਜਿਹਦੇ ਬਾਰੇ ਸੈਂਟਰਲ ਗਰਾਊਂਡ ਵਾਟਰ ਬੋਰਡ ਨੇ ਗੱਲ ਕੀਤੀ ਹੈ ਉਹ ਹੈਗਾ ਆਰਸੈਨਿਕ। ਆਰਸੈਨਿਕ ਇੱਕ ਬਹੁਤ ਹੀ ਜ਼ਹਿਰੀਲਾ ਤੱਤ ਹੈ ਤੇ ਇਹਦੀ ਬਹੁਤ ਥੋੜੀ ਮਾਤਰਾ ਇੱਕ ਲੀਟਰ ਪਾਣੀ ਦੇ ਵਿੱਚ ਜੇ ਮਿਲੀਗ੍ਰਾਮ ਦਾ ਸੌਵਾਂ ਹਿੱਸਾ ਵੀ ਹੋਵੇ ਉਹ ਵੀ ਖਤਰਨਾਕ ਸਾਬਤ ਹੋ ਸਕਦਾ ਹੈ। ਸੋ ਇਸ ਮੁਆਇਨੇ 'ਚ ਦੇਖਿਆ ਗਿਆ ਕਿ ਪੰਜਾਬ ਦੇ ਕੁਝ ਜ਼ਿਲ੍ਹੇ ਜਿਵੇਂ ਕਿ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ ਤੇ ਹੁਸ਼ਿਆਰਪੁਰ ਦੇ ਕੁਝ ਸੈਂਪਲਾਂ ਦੇ ਵਿੱਚ ਜਿਹੜੀ ਆਰਸੈਨਿਕ ਦੀ ਮਾਤਰਾ ਉਹ ਇਸ ਲਿਮਟ ਨਾਲੋਂ ਜ਼ਿਆਦਾ ਸੀਗੀ। ਆਰਸੈਨਿਕ ਜਿਹੜਾ ਉਹ ਕੈਂਸਰ ਨਾਲ ਲਿੰਕਡ ਪਾਇਆ ਗਿਆ। ਸੋ ਜਿੰਨਾ ਪਾਣੀਆਂ ਦੇ ਵਿੱਚ, ਜਿੰਨਾ ਮਿੱਟੀਆਂ ਦੇ ਵਿੱਚ ਆਰਸੈਨਿਕ ਜ਼ਿਆਦਾ ਹੈ, ਉਹਦੇ ਕਰਕੇ ਜਿਹੜੀ ਕੈਂਸਰ ਹੋਣ ਦੀ ਸੰਭਾਵਨਾ ਵੱਧ ਸਕਦੀ ਹੈ।
ਇੱਕ ਪੁਰਾਣੀ ਸਟੱਡੀ ਹੋਈ ਹੈ ਦੋ ਹਜ਼ਾਰ ਸੱਤ ਦੇ ਵਿੱਚ, ਉਹਦੇ ਵਿੱਚ ਇਹ ਦੱਸਿਆ ਗਿਆ ਕਿ ਪੰਜਾਬ ਦੇ ਬਹੁਤੇ ਖੇਤਰਾਂ ਦੇ ਜਿਹੜੇ ਸੈਂਪਲ ਉਹਨਾਂ ਨੇ ਲਏ ਆ, ਉਹਨਾਂ 'ਚ ਆਰਸੈਨਿਕ ਦੀ ਮਾਤਰਾ ਇਸ ਸੇਫ ਲਿਮਟ ਨਾਲੋਂ ਜ਼ਿਆਦਾ ਸੀ। ਸੋ ਇਨ ਜਨਰਲ ਆਪਾਂ ਕਹਿ ਸਕਦੇ ਹਾਂ ਕਿ ਸਾਡੇ ਪਾਣੀਆਂ ਦੇ ਵਿੱਚ ਜਿਹੜਾ ਆਰਸੈਨਿਕ ਹੈ, ਉਹ ਵੀ ਹੁਣ ਘੁਲ ਚੁੱਕਿਆ ਹੈ। ਫਿਰ ਇਸ ਰਿਪੋਰਟ 'ਚ ਗੱਲ ਕੀਤੀ ਗਈ ਹੈ ਯੂਰੇਨੀਅਮ ਦੀ। ਯੂਰੇਨੀਅਮ ਵੀ ਆਰਸੈਨਿਕ ਵਾਂਗੂ ਬਹੁਤ ਹੀ ਜ਼ਹਿਰੀਲਾ ਤੱਤ ਹੈ ਤੇ ਜੇ ਇੱਕ ਲੀਟਰ ਪਾਣੀ ਦੇ ਵਿੱਚ ਪੁਆਇੰਟ ਜ਼ੀਰੋ ਤਿੰਨ ਮਿਲੀਗ੍ਰਾਮ ਤੋਂ ਜ਼ਿਆਦਾ ਇਹਦੀ ਮਾਤਰਾ ਹੁੰਦੀ ਹੈ ਤਾਂ ਇਹ ਮਨੁੱਖੀ ਸਿਹਤ ਲਈ ਬਹੁਤ ਖਤਰਨਾਕ ਸਾਬਤ ਹੋ ਸਕਦਾ ਹੈ। ਸੋ ਜਿਹੜਾ ਇਹ ਸਰਵੇ ਸੀਗਾ, ਇਹਦੇ 'ਚ ਇਹਨਾਂ ਨੇ ਦੇਖਿਆ ਕਿ ਲਗਭਗ ਅੱਧੇ ਪੰਜਾਬ ਦੇ ਵਿੱਚ, ਸੋ ਜਿੰਨੇ ਸੈਂਪਲ ਉਹਨਾਂ ਨੇ ਪੰਜਾਬ ਦੇ ਵਿੱਚੋਂ ਲਏ, ਉਹਨਾਂ ਚੋਂ ਅੱਧੇ ਸੈਂਪਲਾਂ ਦੇ ਵਿੱਚ ਯੂਰੇਨੀਅਮ ਦੀ ਮਾਤਰਾ ਜਿਹੜੀ ਸੇਫ ਲਿਮਟ ਨਾਲੋਂ ਜ਼ਿਆਦਾ ਸੀ। ਬਠਿੰਡੇ ਜ਼ਿਲ੍ਹੇ ਦੇ ਇੱਕ ਦੋ ਸੈਂਪਲਾਂ ਦੇ ਵਿੱਚ ਯੂਰੇਨੀਅਮ ਦੀ ਜਿਹੜੀ ਮਾਤਰਾ ਸੀ, ਉਹ ਇਸ ਲਿਮਟ ਨਾਲੋਂ ਪੰਦਰਾਂ ਵੀਹ ਗੁਣਾ ਜ਼ਿਆਦਾ ਪਾਈ ਗਈ ਹੈ। ਸੋ ਯੂਰੇਨੀਅਮ ਵੀ ਜਿਹੜਾ ਹੈਗਾ ਉਹ ਕਾਰਸੀਨੋਜੈਨਿਕ ਹੈ, ਇਹ ਵੀ ਕੈਂਸਰ ਦੇ ਨਾਲ ਲਿੰਕਡ ਹੈ। ਇਸ ਤੋਂ ਇਲਾਵਾ ਕੁਝ ਹੋਰ ਤੱਤ ਵੀ ਨੇ, ਜਿਵੇਂ ਕਿ ਹੈਵੀ ਮੈਟਲਸ ਹੋ ਗਏ, ਨਿਕਲ, ਕੈਡਮੀਅਮ, ਕ੍ਰੋਮੀਅਮ, ਲੈਡ। ਇਹਨਾਂ ਦੀ ਜਿਹੜੀ ਪ੍ਰੈਜ਼ੈਂਸ ਹੈਗੀ ਆ ਸਾਡੇ ਪਾਣੀਆਂ 'ਚ, ਉਹ ਵੀ ਦੇਖੀ ਗਈ ਹੈ। ਹਾਲਾਂਕਿ ਬਹੁਤ ਹੀ ਜ਼ਿਆਦਾ ਵਾਈਡ ਸਪਰੈਡ ਨਹੀਂ ਹੈਗੀ ਪੰਜਾਬ ਦੇ ਵਿੱਚ, ਕਿਸੇ ਕਿਸੇ ਖਾਸ ਇਲਾਕੇ ਦੇ ਵਿੱਚ ਹੈਗੀ ਹੈ, ਪਰ ਇਹਨਾਂ ਹੈਵੀ ਮੈਟਲਸ ਦੀ ਜਿਹੜੀ ਕੰਟੈਮੀਨੇਸ਼ਨ ਆ, ਉਹ ਵੀ ਸਾਡੇ ਪਾਣੀਆਂ ਦੇ ਵਿੱਚ ਹੈਗੀ ਹੈ। ਸੋ ਹੁਣ ਇਹ ਗੱਲ ਕਰਨੀ ਬਣਦੀ ਹੈ ਕਿ ਇਹ ਖਤਰਨਾਕ ਤੱਤ ਸਾਡੀਆਂ ਮਿੱਟੀਆਂ ਦੇ ਵਿੱਚ, ਸਾਡੇ ਪਾਣੀਆਂ 'ਚ ਆਏ ਕਿੱਥੋਂ? ਸੋ ਇਹਦੇ ਦੋ ਕਾਰਨ ਹੋ ਸਕਦੇ ਨੇ। ਪਹਿਲਾ ਕਾਰਨ ਹੈਗਾ ਕੁਦਰਤੀ। ਸੋ ਆਰਸੈਨਿਕ ਹੋ ਗਿਆ, ਯੂਰੇਨੀਅਮ ਹੋ ਗਿਆ, ਫਲੋਰਾਈਡ ਹੋ ਗਿਆ, ਇਹ ਸਾਡੀਆਂ ਮਿੱਟੀਆਂ 'ਚ ਪਹਿਲਾਂ ਤੋਂ ਹੀ ਮੌਜੂਦ ਹੈ। ਸੋ ਮਿੱਟੀ ਦੀਆਂ ਜਿਹੜੀਆਂ ਡੂੰਘੀਆਂ ਪਰਤਾਂ ਨੇ, ਉੱਥੇ ਇਹ ਸਾਰੇ ਤੱਤ ਮੌਜੂਦ ਹੁੰਦੇ ਆ, ਪਰ ਇਹ ਇਸ ਤਰੀਕੇ ਨਾਲ ਹੁੰਦੇ ਨੇ ਕਿ ਇਹ ਮਿੱਟੀ ਦੇ ਵਿੱਚ ਬੱਝੇ ਹੁੰਦੇ ਆ ਤੇ ਇਹ ਉੱਪਰ ਨਹੀਂ ਆ ਸਕਦੇ। ਪਰ ਜਦੋਂ ਅਸੀਂ ਗਰਾਊਂਡ ਵਾਟਰ ਲੋੜ ਤੋਂ ਵੱਧ ਵਰਤਦੇ ਹਾਂ, ਖਾਸ ਕਰਕੇ ਜਿਹੜਾ ਖਾਰਾ ਪਾਣੀ ਹੈ ਜਿਹਦੇ 'ਚ ਸਾਲਟ ਬਹੁਤ ਹੁੰਦੇ ਆ, ਸੋ ਸਾਇੰਸਦਾਨ ਕਹਿੰਦੇ ਆ ਕਿ ਜਿੰਨਾ ਪਾਣੀਆਂ ਦੇ ਵਿੱਚ ਲੂਣ ਜ਼ਿਆਦਾ ਘੁਲੇ ਹੋਏ ਨੇ, ਉਹ ਯੂਰੇਨੀਅਮ ਨੂੰ ਜ਼ਿਆਦਾ ਉੱਪਰ ਖਿੱਚ ਕੇ ਲਿਆਉਂਦੇ ਆ। ਇਸ ਤੋਂ ਇਲਾਵਾ ਜਿਹੜੀਆਂ ਅਸੀਂ ਕੁਝ ਫਰਟੀਲਾਈਜ਼ਰ ਵਰਤਦੇ ਹਾਂ, ਖਾਸ ਕਰਕੇ ਯੂਰੀਆ ਤੇ ਜਿਹੜਾ ਡੀਏਪੀ, ਉਹ ਵੀ ਕਾਰਨ ਮੰਨਿਆ ਗਿਆ ਕਿ ਉਹਦੇ ਕਰਕੇ ਯੂਰੇਨੀਅਮ ਜ਼ਿਆਦਾ ਰਿਲੀਜ਼ ਹੁੰਦਾ ਹੈ ਤੇ ਉਹ ਪਾਣੀਆਂ ਦੇ ਵਿੱਚ ਆ ਜਾਂਦਾ ਹੈ। ਸੋ ਇਸ ਕਰਕੇ ਪੰਜਾਬ ਦੇ ਜਿਹੜੇ ਧਰਤੀ ਵਾਲੇ ਪਾਣੀ ਆ, ਉਹ ਹੁਣ ਯੂਰੇਨੀਅਮ ਨਾਲ ਕੰਟੈਮੀਨੇਟ ਹੋ ਚੁੱਕਿਆ ਹੈ। ਪਰ ਇਹ ਕਿਉਂਕਿ ਕੁਦਰਤੀ ਤੌਰ ਤੇ ਪਹਿਲਾਂ ਮੌਜੂਦ ਹੈ, ਸੋ ਅਸੀਂ ਇਹਦਾ ਬਹੁਤਾ ਕੁਝ ਨਹੀਂ ਕਰ ਸਕਦੇ। ਹਾਂ, ਜਿਹੜਾ ਫਰਟੀਲਾਈਜ਼ਰ ਵਾਲਾ ਪਾਰਟ ਹੈਗਾ ਕਿ ਅਸੀਂ ਲੋੜ ਤੋਂ ਵੱਧ ਵਰਤ ਰਹੇ ਹਾਂ, ਉੱਥੇ ਅਸੀਂ ਜ਼ਰੂਰ ਕੁਝ ਕੰਟਰੋਲ ਕਰ ਸਕਦੇ ਹਾਂ। ਤੇ ਇਸ ਸਮੱਸਿਆ ਦਾ ਦੂਜਾ ਕਾਰਨ ਹੈਗਾ ਖੁਦ ਮਨੁੱਖ। ਸੋ ਸਭ ਤੋਂ ਪਹਿਲਾਂ ਆਪਾਂ ਨਾਈਟ੍ਰੇਟਸ ਦੀ ਗੱਲ ਕਰਦੇ ਹਾਂ। ਸੋ ਜਦੋਂ ਅਸੀਂ ਯੂਰੀਆ ਲੋੜ ਤੋਂ ਵੱਧ ਪਾਉਣੇ ਆ, ਤਾਂ ਉਹਦੇ ਚੋਂ ਕੁਝ ਯੂਰੀਆ ਤਾਂ ਜਿਹੜੀ ਫਸਲ ਵਰਤ ਲੈਂਦੀ ਹੈ, ਪਰ ਬਾਕੀ ਯੂਰੀਆ ਜਿਹੜਾ ਨਾਈਟ੍ਰੇਟਸ ਦੇ ਰੂਪ ਦੇ ਵਿੱਚ ਉਹ ਹੇਠਾਂ ਚਲਾ ਜਾਂਦਾ ਹੈ।
ਸਾਡੀਆਂ ਮਿੱਟੀਆਂ ਕਿਉਂਕਿ ਬਹੁਤ ਹਲਕੀਆਂ ਮਿੱਟੀਆਂ ਨੇ, ਸੈਂਡੀ ਸੋਇਲਸ ਨੇ, ਇਹਨਾਂ ਦੇ ਵਿੱਚ ਜਿਹੜੀ ਨਾਈਟ੍ਰੇਟਸ, ਜਿਹੜੀ ਨਾਈਟ੍ਰੋਜਨ ਖਾਦ ਆ, ਉਹ ਪਾਣੀ ਦੇ ਵਿੱਚ ਬੜੀ ਆਸਾਨੀ ਨਾਲ ਜਾ ਕੇ ਘੁਲ ਜਾਂਦੀ ਹੈ। ਸੋ ਇਹਦੇ 'ਚ ਅਸੀਂ ਇਹੀ ਕਰ ਸਕਦੇ ਹਾਂ ਕਿ ਯੂਰੀਆ ਅਸੀਂ ਸਿਫਾਰਸ਼ ਦੇ ਹਿਸਾਬ ਨਾਲ ਪਾਈਏ, ਨਾ ਕਿ ਦੇਖੋ ਦੇਖੀ। ਸੋ ਨਾਈਟ੍ਰੇਟਸ ਕਰਕੇ ਅਸੀਂ ਆਪਣਾ ਪਾਣੀ ਇੰਨਾ ਖਰਾਬ ਕਰ ਚੁੱਕੇ ਹਾਂ ਕਿ ਇਹ ਗ੍ਰਾਫ ਦਿਨੋਂ ਦਿਨ ਤਾਂਹ ਨੂੰ ਜਾ ਰਿਹਾ। ਸੋ ਜੇ ਅਸੀਂ ਯੂਰੀਆ ਲੋੜ ਤੋਂ ਵੱਧ ਪਾਉਣਾ ਨਾ ਰੋਕਿਆ ਤਾਂ ਅਸੀਂ ਪੰਜਾਬ ਦੇ ਜਿਹੜੇ ਰਹਿੰਦੇ ਖੁੰਦੇ ਪਾਣੀ ਆ, ਜ਼ਮੀਨੀ ਪਾਣੀ ਆ, ਉਹ ਵੀ ਖਰਾਬ ਕਰ ਲੈਣੇ ਆ। ਜਦੋਂ ਵੀ ਕਦੇ ਪੰਜਾਬ ਦੇ ਇਤਿਹਾਸ ਦੇ ਵਿੱਚ ਸਾਡੇ ਸਮਿਆਂ ਦੀ ਗੱਲ ਹੋਊਗੀ ਤਾਂ ਇਹ ਗੱਲ ਜ਼ਰੂਰ ਹੋਊਗੀ ਕਿ ਇਹ ਉਹ ਜਨਰੇਸ਼ਨ ਸੀਗੀ ਜਿਹਨੇ ਪਾਣੀ ਦੀ ਰੱਜ ਕੇ ਬੇਕਦਰੀ ਕੀਤੀ। ਸੋ ਅਸੀਂ ਪਿਛਲੇ ਸੱਠ ਸਾਲਾਂ ਦਰਮਿਆਨ ਬਹੁਤ ਤਰੱਕੀ ਦੇਖੀ ਹੈ, ਖੇਤੀ 'ਚ ਬਹੁਤ ਤਰੱਕੀ ਦੇਖੀ ਹੈ, ਪੰਜਾਬ ਦੇ ਵਿੱਚ ਉਦਯੋਗ ਦੇ ਵਿੱਚ ਬਹੁਤ ਤਰੱਕੀ ਦੇਖੀ ਹੈ, ਪੰਜਾਬ ਦੇ ਵਿੱਚ ਹੋਰ ਇੰਡਸਟਰੀਜ਼ ਲਾਉਣ ਦੀ ਗੱਲ ਕੀਤੀ ਜਾ ਰਹੀ ਹੈ। ਪਰ ਇਹਦੇ ਨਾਲ ਨਾਲ ਅਸੀਂ ਕੀ ਗਵਾਇਆ, ਅਸੀਂ ਕੀ ਕੁਝ ਖਰਾਬ ਕੀਤਾ ਹੈ, ਖਾਸ ਕਰਕੇ ਅਸੀਂ ਪਾਣੀ ਕਿਵੇਂ ਖਰਾਬ ਕੀਤੇ ਹੈ, ਇਹਦੇ ਬਾਰੇ ਗੱਲ ਬਹੁਤ ਪਹਿਲਾਂ ਸ਼ੁਰੂ ਹੋ ਜਾਣੀ ਚਾਹੀਦੀ ਸੀ। ਖਰਾਬ ਹੋਏ ਪਾਣੀ ਮਨੁੱਖ ਨੂੰ ਕਿਵੇਂ ਪ੍ਰਭਾਵਿਤ ਕਰ ਸਕਦੇ ਨੇ, ਮੈਂ ਤੁਹਾਨੂੰ ਇਹਦੀ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ। Canada ਦੇ ਵਿੱਚ ਇੱਕ ਛੋਟੀ ਜਿਹੀ ਰਿਵਰ ਹੈ, ਛੋਟਾ ਜਿਹਾ ਇੱਕ ਦਰਿਆ ਹੈ ਉੱਤਰੀ ਇਲਾਕਿਆਂ ਦੇ ਵਿੱਚ। ਉੱਥੇ ਕਿਸੇ ਟਾਈਮ ਇੱਕ ਕੰਪਨੀ ਨੇ ਉਹਨਾਂ ਪਾਣੀਆਂ ਦੇ ਵਿੱਚ ਮਰਕਰੀ ਛੱਡਤਾ। ਸੋ ਮਰਕਰੀ ਕਰਕੇ ਉਹ ਪਾਣੀ ਜਿਹੜੇ ਉਹ ਪਲੀਤ ਹੋ ਗਏ। ਜਿਹੜੇ ਉਹਦੇ ਆਸੇ-ਪਾਸੇ ਲੋਕ ਰਹਿੰਦੇ ਸੀ, ਕੁਝ ਕੁ ਸੈਂਕੜੇ ਦੀ ਗਿਣਤੀ ਸੀਗੇ, ਉਹ ਉਸ ਰਿਵਰ ਦੇ ਵਿੱਚੋਂ ਮੱਛੀ ਫੜ ਕੇ ਖਾਂਦੇ ਸੀ। ਸੋ ਜਦੋਂ ਸਾਲ ਦਰ ਸਾਲ ਉਹ ਮੱਛੀ ਖਾਂਦੇ ਰਹੇ ਤਾਂ ਉਹਨਾਂ ਦੇ ਵਿੱਚ ਜਿਹੜੇ ਬੰਦਿਆਂ ਦੇ ਵਿੱਚ ਵੀ ਉਹ ਜਿਹੜਾ ਮਰਕਰੀ ਦੀ ਕੰਟੈਮੀਨੇਸ਼ਨ ਆ ਗਈ, ਉਹਨਾਂ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਹੋਣ ਲੱਗ ਗਈਆਂ। ਤਾਂ ਬਾਅਦ 'ਚ ਇਹ ਪਤਾ ਲੱਗਿਆ ਕਿ ਸਾਰਾ ਕੁਝ ਉਸ ਫੈਕਟਰੀ ਤੋਂ ਸ਼ੁਰੂ ਹੋਇਆ ਤੇ ਬਾਅਦ 'ਚ ਫਿਰ ਸਰਕਾਰ ਨੇ ਉਸ ਫੈਕਟਰੀ ਤੇ ਜੁਰਮਾਨਾ ਵੀ ਲਾਇਆ ਤੇ ਉਹਦੇ ਵਿਰੁੱਧ ਕਾਰਵਾਈ ਵੀ ਹੋਈ। ਸੋ ਜੇ ਹੁਣ ਆਪਾਂ ਵਾਪਸ ਪੰਜਾਬ ਦੇ ਵਿੱਚ ਪਰਤੀਏ ਤਾਂ ਸਤਲੁਜ ਦਰਿਆ ਦਾ ਪਾਣੀ ਪੰਜਾਬ ਦੇ ਬਹੁਤੇ ਇਲਾਕੇ, ਇੱਥੋਂ ਤੱਕ ਕਿ ਰਾਜਸਥਾਨ ਦਾ ਬਹੁਤਾ ਇਲਾਕਾ ਪੀਂਦਾ ਹੈ। ਸੋ ਅਸੀਂ ਉਹਦੇ 'ਚ ਮੱਛੀਆਂ ਫੜ ਕੇ ਨਹੀਂ ਖਾਂਦੇ, ਸਿੱਧਾ ਪਾਣੀ ਪੀਂਦੇ ਹਾਂ ਜਿਹੜਾ ਕਿ ਪਲੀਤ ਹੋ ਚੁੱਕਿਆ ਹੈ। ਸੋ ਇੰਝ ਲੱਗਦਾ ਹੈ ਕਿ ਅਸੀਂ ਸੁੱਤੇ ਪਏ ਹਾਂ। ਅਸੀਂ ਆਪਣੇ ਆਪਣੇ ਘਰਾਂ ਦੇ ਵਿੱਚ ਸਾਡੇ ਛੋਟੇ ਛੋਟੇ ਆਰ ਓ ਲੱਗੇ ਨੇ, ਸਾਨੂੰ ਕੰਧ ਦੇ ਬਾਹਰ ਕੀ ਹੋ ਰਿਹਾ, ਸਾਡੇ ਗਲੀ ਮੁਹੱਲੇ, ਸਾਡੇ ਪਿੰਡ ਸ਼ਹਿਰ ਦੇ ਬਾਹਰ ਕੀ ਹੋ ਰਿਹਾ, ਸਾਡਾ ਉਹਦੇ ਨਾਲ ਕੋਈ ਵਾਬਸਤਾ ਨਹੀਂ। ਅਸੀਂ ਅਖਬਾਰਾਂ ਦੇ ਵਿੱਚ, ਫੋਨਾਂ ਤੇ ਇਹ ਖਬਰਾਂ ਅਕਸਰ ਦੇਖਦੇ ਹਾਂ, ਪਰ ਅਸੀਂ ਬਹੁਤ ਹੀ ਛੇਤੀ ਇਹਨਾਂ ਗੱਲਾਂ ਨੂੰ ਨਜ਼ਰਅੰਦਾਜ਼ ਕਰਦੇ ਹਾਂ। ਪਾਣੀਆਂ ਦੇ ਮਸਲੇ, ਪਾਣੀ ਖਰਾਬ ਹੋਣ ਦੇ ਮਸਲੇ, ਸਾਨੂੰ ਐਂ ਲੱਗਦਾ ਹੈ ਕਿ ਸਾਡੀ ਗੱਲ ਨਹੀਂ, ਕਿਸੇ ਹੋਰ ਦੀ ਗੱਲ ਹੋ ਰਹੀ ਹੈ। ਕਿਤੇ ਐਂ ਤਾਂ ਨਹੀਂ ਹੋਇਆ ਕਿ ਪਹਿਲਾਂ ਜਿਹੜੀ ਰਾਜਨੀਤੀ ਨੇ ਸਾਡੇ ਪਾਣੀ ਖਰਾਬ ਕੀਤੇ, ਜਿਨ੍ਹਾਂ ਨੇ ਉਹਨਾਂ ਫੈਕਟਰੀਆਂ ਨੂੰ ਰੋਕਣਾ ਸੀਗਾ ਇਹਨਾਂ ਪਾਣੀ ਨੂੰ ਪਲੀਤ ਕਰਨ ਤੋਂ, ਉਹਨਾਂ ਨੂੰ ਰੋਕਿਆ ਨਹੀਂ ਗਿਆ ਕਿਸੇ ਵੀ ਕਾਰਨ ਕਰਕੇ, ਫਿਰ ਉਸੇ ਰਾਜਨੀਤੀ ਨੇ ਸਾਡੇ ਤੋਂ ਵੋਟਾਂ ਲੈਣ ਖਾਤਰ ਆਰ ਓ ਲਾਏ ਪਿੰਡਾਂ ਪਿੰਡਾਂ ਦੇ ਵਿੱਚ। ਸੋ ਅਸੀਂ ਕਿਸੇ ਇਸ ਰਾਜਨੀਤੀ ਦੇ ਵਿੱਚ ਤਾਂ ਨਹੀਂ ਫਸ ਕੇ ਰਹਿ ਗਏ, ਜਾਂ ਅਸੀਂ ਇੰਨੇ ਅਵੇਸਲੇ ਤਾਂ ਨਹੀਂ ਹੋ ਗਏ? ਉਹ ਧਰਤੀ ਜਿੱਥੇ ਸਾਡੇ ਗੁਰੂਆਂ ਨੇ ਪਾਣੀ ਨੂੰ ਬਹੁਤ ਜਿਹੜਾ ਪਾਵਨ ਉੱਪਰਲਾ ਦਰਜਾ ਦਿੱਤਾ ਹੈ, ਅਸੀਂ ਉਹਨਾਂ ਦੇ ਬੋਲਾਂ ਨੂੰ ਬਹੁਤ ਛੇਤੀ ਭੁੱਲ ਗਏ ਹਾਂ। ਸੋ ਪਾਣੀਆਂ ਦੇ ਇਹ ਮਸਲੇ ਜਿਹੜੇ ਹੈਗੇ ਨੇ, ਇਹ ਕਿਤੇ ਨਹੀਂ ਜਾਣ ਲੱਗੇ, ਸਾਨੂੰ ਇਹ ਸਹਿਣੇ ਪੈਣੇ ਨੇ। ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਦੇ ਗੁਨਾਹਗਾਰ ਹੋਵਾਂਗੇ ਜੇ ਅਸੀਂ ਪਾਣੀਆਂ ਬਾਰੇ ਅੱਜ ਗੱਲ ਨਾ ਕੀਤੀ। ਸੋ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਆਉਣ ਵਾਲੇ ਸਮੇਂ 'ਚ ਅਸੀਂ ਪਾਣੀਆਂ ਦੀ ਹੋਰ ਗੱਲ ਕਰਦੇ ਰਵਾਂਗੇ। ਤਦ ਤੱਕ ਲਈ ਸਤਿ ਸ੍ਰੀ ਅਕਾਲ।